ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਹੁਣ ਆਪਾਂ ਭਰਾਵੋ ਇਹ ਕਰਨੀ ਆ ਕਿ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦਾ ਬਿਆਨ ਆ ਰਿਹਾ ਕਿ ਸਾਡੀ ਸਰਕਾਰ ਆਉਣ ਦੇ, ਮੈਂ ਸਾਰੇ ਅਫਸਰਾਂ ਨੂੰ ਟੰਗ ਦੂੰਗਾ, ਮੈਂ ਫੜ ਕੇ ਅੰਦਰ ਦੇ ਦੂੰਗਾ, ਮੈਂ ਫਲਾਣੇ ਨੂੰ ਅੰਦਰ ਦੇ ਦੂੰਗਾ, ਮੈਂ ਧਮਕੇ ਨੂੰ ਅੰਦਰ ਦੇ ਦੂੰਗਾ। ਤੇ ਉਸ ਤੋਂ ਪਹਿਲਾਂ ਭਗਵੰਤ ਮਾਨ ਕਹਿ ਰਿਹਾ ਕਿ ਮੈਂ ਧਮਕੇ ਨੂੰ ਅੰਦਰ ਦੇ ਦੂੰਗਾ ਤੇ ਮਜੀਠੀਆ ਅੰਦਰ ਦਿੱਤਾ ਹੋਇਆ ਤੇ ਮੈਂ ਫਲਾਣੇ ਨੂੰ ਅੰਦਰ ਦੇ ਦੂੰਗਾ। ਤੇ ਦੂਸਰੀ ਗਾਹਾਂ ਦੂਸਰੀਆਂ ਸਰਕਾਰਾਂ, ਕਾਂਗਰਸ ਦੀ ਸਰਕਾਰ ਆਉਂਦੀ ਆ, ਚੰਨੀ ਕਹਿੰਦਾ ਜੇਕਰ ਸਾਡੇ ਸਰਕਾਰ ਆਉਂਦੀ ਆ ਤਾਂ ਅਸੀਂ ਫਲਾਨੇ ਦੇ ਜਿਹੜਾ ਕਿ ਚੂਹੇ ਛੱਡ ਦਾਂਗੇ ਪਜਾਮੇ ਦੇ ਵਿੱਚ ਆ, ਫਲਾਨੇ ਨੂੰ ਅਸੀਂ ਐਂ ਕਰ ਦਾਂਗੇ। ਰਾਜਾ ਵੜਿੰਗ ਕਹਿੰਦਾ ਸਾਡੀ ਸਰਕਾਰ ਆਉਣ ਦੇ ਤਾਂ ਅਸੀਂ ਗੈਂਗਸਟਰ ਖਤਮ ਕਰ ਦਾਂਗੇ, ਅਸੀਂ ਫਲਾਨਾ ਕਰ ਦਾਂਗੇ। ਜਾਣੀ ਕਿ ਕਹਿਣ ਦਾ ਭਾਵ ਕਿ ਲੋਕਾਂ ਨੂੰ ਦੇਖੋ ਕਿਵੇਂ ਬੁੱਧੂ ਤੇ ਕਿਵੇਂ ਭਰਮਾਇਆ ਜਾ ਰਿਹਾ। ਕਿਤੇ ਕਿਸੇ ਨੇ ਇਹਨਾਂ ਦੇ ਵਿੱਚੋਂ ਇਹ ਗੱਲ ਕਹੀ ਆ ਕਿ ਭਾਈ ਸਾਡੀ ਸਰਕਾਰ ਆਉਣ ਦੇ, ਤੁਹਾਨੂੰ ਰੁਜ਼ਗਾਰ ਦੇਵਾਂਗੇ, ਤੁਹਾਨੂੰ ਅਸੀਂ ਇੱਥੇ ਨਵੇਂ ਨਵੇਂ ਜਿਹੜੇ ਕਿ ਸਕੂਲ, ਕਾਲਜ, ਯੂਨੀਵਰਸਿਟੀਆਂ ਬਣਾ ਕੇ ਦੇਵਾਂਗੇ। ਜਿਵੇਂ ਪੰਜਾਬ ਯੂਨੀਵਰਸਿਟੀ ਜਿਹੜਾ ਚੰਡੀਗੜ੍ਹ ਦਾ ਰੌਲਾ ਪਿਆ ਹੋਇਆ ਹੈਗਾ ਕਿ ਭਾਈ ਤੁਹਾਨੂੰ ਉਹ ਹੱਕ ਵੀ ਮਿਲਣਗੇ ਤੇ ਤੁਹਾਨੂੰ ਪੰਜਾਬ ਦੀ ਯੂਨੀਵਰਸਿਟੀ ਹੋਊਗੀ, ਜਾਣੀ ਕਿ ਹੋਰ ਯੂਨੀਵਰਸਿਟੀਆਂ ਖੋਲ੍ਹੀਆਂ ਜਾਣਗੀਆਂ ਤੇ ਵੱਡੇ ਵੱਡੇ ਹਸਪਤਾਲ ਖੋਲ੍ਹੇ ਜਾਣਗੇ। ਜਿਹੜਾ ਕਿ ਤੁਸੀਂ ਹੁਣ ਚੰਡੀਗੜ੍ਹ PGI ਜਾਂਦੇ ਹੋ ਜਾਂ ਕਿਤੇ ਹੋਰ ਜਾਂਦੇ ਹੋ, ਤੁਹਾਨੂੰ ਜਾਣ ਦੀ ਲੋੜ ਨਹੀਂ ਪੈਣੀ। ਤੇ ਜਿਹੜਾ ਕਿ ਤੁਹਾਡਾ ਇਲਾਜ ਆ, ਜਿਹੜਾ ਇੱਕ ਇਲਾਜ ਫ੍ਰੀ ਦੇ ਵਿੱਚ ਹੋਊਗਾ, ਗਰੀਬ ਦਾ ਇਲਾਜ ਬਿਲਕੁਲ ਫ੍ਰੀ ਦੇ ਵਿੱਚ ਹੋਊਗਾ, ਚਾਹੇ ਉਹ ਕਿੱਡਾ ਹੀ ਜਿਹੜਾ ਮਹਿੰਗਾ ਇਲਾਜ ਹੋਵੇ। ਤੇ ਜਿਹੜਾ ਕਿ ਇੱਕ ਮੈਂ ਹੁਣ ਖਬਰ ਸੁਣ ਰਿਹਾ ਸੀ ਕਿ ਯੂਪੀ ਦੇ ਵਿੱਚ ਜੋਗੀ ਸਰਕਾਰ ਵੱਲੋਂ ਇੱਕ ਵੱਡਾ ਫੈਸਲਾ ਐਲਾਨ ਕੀਤਾ ਗਾ ਕਿ ਹਾਰਟ ਅਟੈਕ ਦੇ ਜਿਨ੍ਹਾਂ ਦੇ ਮਰੀਜ਼ ਨੇ, ਉਹਨਾਂ ਦੇ 50,000 ਦਾ ਟੀਕਾ ਜਿਹੜਾ ਉਹ ਫ੍ਰੀ ਲਾਇਆ ਜਾਊ, ਮੁਫਤ ਲਾਇਆ ਜਾਊ। ਉਹ ਇੱਕ ਬਿਆਨ ਆਇਆ ਤੇ ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕਿ ਇਹ ਅਸਲ ਸੱਚਾਈ ਆ। ਬਹੁਤ ਵਧੀਆ ਉਪਰਾਲਾ ਗਾ, ਬਹੁਤ ਵਧੀਆ ਆਪਾਂ ਇਹਨੂੰ ਕਹਿ ਦਿੰਦੇ ਹਾਂ ਸੋਚ ਆ। ਹੁਣ ਮੈਂ ਗੱਲ ਕਰਦਾ ਸੀ ਕਿ ਫਲਾਨਾ ਇਸ ਤਰ੍ਹਾਂ ਕਹਿੰਦਾ ਕਿ ਫਲਾਨੇ ਨੂੰ ਅੰਦਰ ਟੰਗ ਦਾਂਗੇ। ਕਿਸੇ ਨੇ ਤੁਹਾਡੀ ਸਿੱਖਿਆ ਦੀ ਗੱਲ ਨਹੀਂ ਕੀਤੀ, ਕਿਤੇ ਤੁਹਾਡੀ ਸਿਹਤ ਦੀ ਗੱਲ ਨਹੀਂ ਕੀਤੀ, ਕਿਤੇ ਤੁਹਾਡੇ ਰੁਜ਼ਗਾਰ ਦੀ ਗੱਲ ਨਹੀਂ ਕੀਤੀ। ਭਾਈ ਸਾਨੂੰ ਕੀ, ਤੁਸੀਂ ਲੜਦੇ ਹੋ, ਤੁਸੀਂ ਆਪਦੀਆਂ ਘਰੋੜਾਂ ਕੱਢਦੇ ਹੋ, ਸਾਡੀਆਂ ਵੋਟਾਂ ਲੈ ਕੇ ਤੁਸੀਂ ਅੰਦਰ ਡੱਕੋਗੇ ਤੇ ਸਾਨੂੰ ਕੀ ਫਾਇਦਾ ਹੋਣਾ? ਆਮ ਲੋਕਾਂ ਨੂੰ, ਆਮ ਪਬਲਿਕ ਨੂੰ ਕੀ ਫਾਇਦਾ ਹੋਣਾ? ਹੁਣ ਮੈਨੂੰ ਦੱਸ ਦਿਓ, ਮਜੀਠੀਆ ਜੇਲ੍ਹ ਦੇ ਵਿੱਚ ਡੱਕਤਾ ਭਗਵੰਤ ਮਾਨ ਨੇ, ਮੈਨੂੰ ਇਹ ਦੱਸ ਦਿਓ ਕਿ ਪੰਜਾਬ ਦੇ ਲੋਕਾਂ ਨੂੰ ਉਹਦਾ ਕੀ ਫਾਇਦਾ ਹੋ ਗਿਆ?
ਠੀਕ ਆ ਕਿ ਭਾਈ ਜੋ ਅਪਰਾਧਿਕ ਕਰਦਾ ਗਾ, ਜਿਹਤੇ ਅਪਰਾਧਿਕ ਮਾਮਲੇ ਆ, ਠੀਕ ਆ ਕਿ ਭਾਈ ਜੇਕਰ ਉਹਨੇ ਕੋਈ ਆਮਦਨ ਤੋਂ ਵੱਧ ਜਾਇਦਾਦ ਬਣਾਈ ਆ ਜਾਂ ਕੋਈ ਚਿੱਟਾ ਵੇਚਦਾ, ਨਸ਼ੇ ਦਾ ਸੌਦਾਗਰ ਆ, ਉਹਨੂੰ ਜ਼ਰੂਰ ਟੰਗੋ। ਤੇ ਫਿਰ ਇਹ ਕਹਿਣ ਦੀਆਂ ਗੱਲਾਂ ਕੀ ਆ ਕਿ ਅਸੀਂ ਫਲਾਨਾ ਕਰ ਦਾਂਗੇ, ਧਮਕਾ ਕਰ ਦਾਂਗੇ, ਸਾਡੀ ਸਰਕਾਰ ਆਉਣ ਦੇ। ਤੇ ਇਹ ਜਿਹੜੀਆਂ ਸਾਰੀਆਂ ਰੋਟੀਆਂ ਸੇਕੀਆਂ ਜਾ ਰਹੀਆਂ, ਇਹਦੇ ਵਿੱਚ ਜਨਤਾ ਦਾ ਕੋਈ ਭਲਾ ਨਹੀਂ ਹੋਣਾ। ਇਹ ਭਲਾ ਤੁਹਾਡਾ ਹੋਊਗਾ, ਕਿਉਂਕਿ ਤੁਹਾਡੀਆਂ ਇੱਕ ਦੂਜੇ ਦੇ ਨਾਲ ਆ। ਅੰਦਰ ਖਾਤੋਂ ਤੁਸੀਂ ਇੱਕੋ, ਬਾਹਰ ਤੁਸੀਂ ਇਹ ਦਿਖਾਵੇ ਦੇ ਖਾਤਰ ਕਰਦੇ ਹੋ, ਵੋਟਾਂ ਲੈਣ ਦੇ ਖਾਤਰ ਆ, ਆਪਦੇ ਤੁਸੀਂ ਦੁਸ਼ਮਣੀਆਂ ਕੱਢਦੇ ਹੋ। ਜਨਤਾ ਨੂੰ ਇਹਦੇ ਵਿੱਚ ਕੋਈ ਫਾਇਦਾ ਨਹੀਂ। ਤੇ ਮੈਂ ਜਨਤਾ ਨੂੰ, ਲੋਕਾਂ ਨੂੰ ਕਹੂੰਗਾ, ਪੰਜਾਬ ਦੇ ਵਾਸੀਆਂ ਨੂੰ ਖਾਸ ਕਰਕੇ, ਕਿ ਜਿਹੜਾ ਬੰਦਾ, ਜਿਹੜਾ ਲੀਡਰ ਕੋਈ ਮਰਜ਼ੀ ਸਰਕਾਰ ਦਾ ਹੋਵੇ, ਅਕਾਲੀ ਹੋਵੇ, ਕਾਂਗਰਸੀ ਹੋਵੇ, ਆਮ ਹੋਵੇ, ਖਾਸ ਹੋਵੇ, ਚਾਹੇ ਕੋਈ ਵੀ ਹੋਵੇ, ਜੇਕਰ ਤੁਹਾਡੇ ਕੋਲ ਇਹ ਗੱਲ ਕਰਦਾ ਕਿ ਸਾਡੀ ਸਰਕਾਰ ਆਉਣ ਦੇ ਅਸੀਂ ਫਲਾਣੇ ਨੂੰ ਅੰਦਰ ਦੇ ਦਾਂਗੇ, ਧਮਕੇ ਨੂੰ ਦੇ ਦਾਂਗੇ, ਉਹਨੂੰ ਕਹਿ ਭਾਈ ਤੂੰ ਆਪਦੀ ਲੜਾਈ ਆਪ ਲੜ, ਤੂੰ ਮਾਰ ਜਾ ਕੇ ਟੱਕਰ ਢਿੱਡ ਦੇ ਵਿੱਚ ਆ। ਸਾਡਾ ਕਿਸੇ ਦੇ ਨਾਲ ਕੀ ਲੈਣ ਦੇਣਾ? ਇਹ ਤਾਂ ਇੱਕ ਲੋਕਤੰਤਰ ਆ, ਕਾਨੂੰਨ ਦੇ ਜ਼ਰੀਏ ਜਿਹੜਾ ਬੰਦਾ ਅਪਰਾਧ ਕਰਦਾ, ਉਹ ਚਾਹੇ ਛੋਟਾ ਚਾਹੇ ਵੱਡਾ, ਉਹਨੂੰ ਹੱਕ ਬਣਦਾ ਗਾ ਅੰਦਰ ਕਰਨ ਦਾ। ਇਹ ਸਾਡੇ ਸਿਰ ਉੱਤੇ ਤੁਸੀਂ ਧਰ ਕੇ ਕੀ ਚਲਾ ਰਹੇ ਹੋ? ਸਾਨੂੰ ਰੁਜ਼ਗਾਰ ਦਿਓ, ਸਾਨੂੰ ਸਿਹਤ ਸਹੂਲਤਾਂ ਦਿਓ, ਸਾਨੂੰ ਵਿੱਦਿਅਕ ਅਦਾਰੇ ਦਿਓ, ਸਾਨੂੰ ਉਹ ਚੀਜ਼ਾਂ ਦਿਓ ਜੋ ਸਾਨੂੰ ਚਾਹੀਦੀਆਂ। ਜਿਹੜੀਆਂ ਚੀਜ਼ਾਂ ਸਾਨੂੰ ਚਾਹੀਦੀ ਨਹੀਂ, ਜਿਹੜੇ ਤੁਹਾਨੂੰ ਚਾਹੀਦੀਆਂ, ਤੁਸੀਂ ਆਪਣਾ ਅੰਦਰਾ ਹਉਮੈ ਜਿਹੜੀ ਆ ਤੁਹਾਡੇ ਭਰੀ ਉਹ ਕੱਢ ਰਹੇ ਹੋ। ਇਸ ਕਰਕੇ ਇਹ ਵੀ ਜਿਹੜਾ ਬੇਨਤੀ ਕਬੂਲ ਕਰਨੀ ਆ ਤੇ ਤੁਹਾਨੂੰ ਅਗਲੀਆਂ ਖਬਰਾਂ ਸੁਣਾਉਣੀਆਂ ਵੱਡੀਆਂ। ਵੱਡੀ ਖਬਰ ਸਾਹਮਣੇ ਨਿਕਲ ਕੇ ਜਿਹੜੀ ਆ ਰਹੀ ਆ, ਐਸਸੀਸੀ ਕਮਿਸ਼ਨ ਵੱਲੋਂ ਜਿਹੜਾ ਰਾਜਾ ਵੜਿੰਗ ਨੂੰ ਜਿਹੜਾ ਇੱਕ ਨੋਟਿਸ ਜਾਰੀ ਕਰ ਦਿੱਤਾ, 20 ਨਵੰਬਰ ਤੱਕ ਕਹਿ ਦਿੱਤਾ ਕਿ ਜਿਹੜਾ ਪੇਸ਼ੀ ਆ ਉਹ ਲਾਜ਼ਮੀ ਆ, ਜਿਹੜਾ ਉਹਨੇ ਹਾਜ਼ਰ ਹੋਣਾ ਗਾ। ਐਸਐਸਪੀ ਜਿਹੜਾ ਕਪੂਰਥਲਾ ਨੂੰ ਵੀ ਜਿਹੜਾ ਕਾਰਵਾਈ ਕਰਨ ਦੇ ਜਿਹੜਾ ਹੁਕਮ ਆ ਉਹ ਜਿਹੜੇ ਆ ਨਿਰਦੇਸ਼ ਆ ਉਹ ਦੇ ਦਿੱਤੇ ਆ ਕਿ 20 ਨਵੰਬਰ ਤੱਕ ਜਿਹੜੀ ਕਾਰਵਾਈ ਕਰਕੇ ਰਾਜਾ ਵੜਿੰਗ ਦੇ ਕਿ ਜਿਹੜੀ ਉਹ ਕਮਿਸ਼ਨ ਨੂੰ ਸੌਂਪੀ ਜਾਵੇ। ਇਹਦੇ ਬਾਬਤ ਦੇਖਦੇ ਆ ਕਿ ਜਿਹੜਾ ਐਸਸੀ ਕਮਿਸ਼ਨ ਆ ਕਿ ਉਹ ਰਿਪੋਰਟ ਜਿਹੜਾ ਐਸਐਸਪੀ ਸੌਂਪਦਾ ਗਾ, ਕਿ ਰਾਜਾ ਵੜਿੰਗ ਨੂੰ ਗ੍ਰਿਫਤਾਰ ਕਰਦਾ ਗਾ, ਕਿ ਰਾਜਾ ਵੜਿੰਗ ਜੇਲ੍ਹ ਦੇ ਵਿੱਚ ਜਾਏਗਾ ਜਾਂ ਫਿਰ ਰਾਜਾ ਵੜਿੰਗ ਨੇ ਮਾਫੀ ਮੰਗ ਲਈ, ਉਸ ਦੇ ਨਾਲ ਸਰ ਜੂਗਾ। ਤੇ ਪਰ ਇਹ ਮੈਨੂੰ ਲੱਗਦਾ ਕਿ ਜਿਹੜਾ ਇਹ ਮਾਮਲਾ ਹੈਗਾ ਇਹ ਮਾਫੀ ਵਾਲਾ ਸ਼ਾਇਦ ਨਹੀਂ, ਤੇ ਪਰ ਇਹ ਵੇਖਦੇ ਆਉਣ ਵਾਲੇ ਦਿਨਾਂ 'ਚ ਕੀ ਹੋਏਗਾ।
ਅਗਲੀ ਵੱਡੀ ਖਬਰ ਹੈਗੀ ਆ ਸ਼ੇਖ ਹਸੀਨਾ ਨੂੰ ਲੈ ਕੇ। ਜਿਹੜਾ ਇੱਕ ਵਿਦਿਆਰਥੀ ਅੰਦੋਲਨ ਹੋਇਆ ਸੀ, ਤੁਹਾਡੇ ਯਾਦ ਹੋਊਗਾ ਕਿ ਸ਼ੇਖ ਹਸੀਨਾ ਜਿਹੜੀ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਆ, ਉਸ ਸਮੇਂ ਜਿਹੜਾ ਉਹਨੇ ਇੱਕ ਗੋਲੀ ਦਾ ਜਿਹੜਾ ਆਰਡਰ ਦੇ ਦਿੱਤਾ ਸੀ, ਜਿਹੜਾ ਕਿ ਉਸ ਸਮੇਂ ਜਿਹੜਾ ਕਤਲੇਆਮ ਹੋਇਆ, 1400 ਲੋਕ ਆ ਜਿਹੜੇ ਉਹਦੇ ਵਿੱਚ ਕਤਲ ਕੀਤੇ ਗਏ, ਕਰੀਬ 25,000 ਲੋਕ ਜਿਹੜਾ ਜ਼ਖਮੀ ਹੋਏ ਸੀ। ਇਹ ਯੂਨੀਵਰਸਿਟੀ ਦਾ ਜਿਹੜਾ ਅਬੂ ਸੈਦ ਦਾ ਜਿਹੜਾ ਕਤਲ ਵੀ ਹੋਇਆ ਸੀ, ਢਾਕਾ ਜਿਹੜਾ ਇੱਕ ਸੰਖਰ ਪੁਲ ਆ, ਉੱਤੇ 6 ਲੋਕਾਂ ਦਾ ਕਤਲ ਹੋਇਆ, ਜਿਹੜਾ ਕਿ ਇੱਕ ਢਾਕਾ ਸ਼ਹਿਰ ਆ, ਉਹਨੂੰ ਛੱਡਣ ਤੋਂ ਪਹਿਲਾਂ ਜਿਹੜਾ ਅਸੂਲੀਆ 5 ਲੋਕਾਂ ਨੂੰ ਜਿਹੜਾ ਗੋਲੀ ਮਾਰ ਕੇ ਜਿਹੜਾ ਕਤਲ ਕਰਕੇ ਉਹਨਾਂ ਨੂੰ ਜਿਉਂਦੇ ਸਾੜ ਦਿੱਤਾ ਸੀ। ਇਸ ਕਰਕੇ ਜਿਹੜਾ ਇਹ ਵੱਡੀ ਖਬਰ ਬੰਗਲਾਦੇਸ਼ ਤੋਂ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਸ਼ੇਖ ਹਸੀਨਾ ਨੂੰ ਜਿਹੜਾ ਫਾਂਸੀ ਦਾ ਹੁਕਮ ਆ ਜਿਹੜਾ ਉਹ ਸੁਣਾਇਆ ਗਿਆ। ਇਹ ਹੁੰਦੇ ਆ ਦੇਸ਼ ਦੇ ਕਾਨੂੰਨ ਆ, ਇਹ ਹੁੰਦੇ ਆ ਅਸਲੀ ਕਿ ਭਾਈ ਜਿਹਨੇ ਕੀਤਾ ਉਹਨੂੰ ਭੁਗਤਣਾ ਪੈਣਾ ਚਾਹੀਦਾ। ਇਹ ਸਭ ਤੋਂ ਵੱਡੀ ਤੇ ਅਹਿਮ ਖਬਰ ਆ। ਹਰ ਇੱਕ ਦੇਸ਼ ਦੇ ਵਿੱਚ ਚਾਹੇ ਬੰਦਾ ਛੋਟਾ ਚਾਹੇ ਵੱਡਾ, ਉਹਦੇ ਲਈ ਕਾਨੂੰਨ ਬਰਾਬਰ ਹੋਣੇ ਚਾਹੀਦੇ ਆ। ਇਹ ਨਹੀਂ ਕਿ ਛੋਟਿਆਂ ਦੇ ਲਈ ਹੋਰ ਆ, ਵੱਡਿਆਂ ਦੇ ਲਈ ਹੋਰ ਆ, ਇਹ ਨਹੀਂ ਕਿ ਸਿੱਖਾਂ ਦੇ ਲਈ ਹੋਰ ਤੇ ਹਿੰਦੂਆਂ ਦੇ ਲਈ ਹੋਰ ਆ ਤੇ ਮੁਸਲਮਾਨਾਂ ਲਈ ਹੋਰ ਆ ਜਾਂ ਈਸਾਈ ਜਾਂ ਫਲਾਨਿਆਂ ਲਈ ਹੋਰ ਆ। ਕਾਨੂੰਨ ਸਭ ਲਈ ਇੱਕ ਹੋਣਾ ਚਾਹੀਦਾ। ਇੱਥੇ ਕੋਈ ਵੱਡਾ ਜਾਂ ਛੋਟਾ ਜਾਂ ਕੋਈ ਜਾਤ ਦੇਖ ਕੇ ਨਹੀਂ ਜਿਹੜਾ ਕਾਨੂੰਨ ਬਣਾਉਣਾ ਚਾਹੀਦਾ। ਅਗਲੀ ਖਬਰ ਆ ਜਿਹੜੀ ਨਵਾਂ ਸ਼ਹਿਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਆ, ਜਿਹੜਾ ਕਿ ਬੰਗਾ ਸ਼ਹਿਰ ਪੈਂਦਾ ਗਾ, ਉਹਦੇ ਬਾਜ਼ਾਰ ਦੇ ਵਿੱਚ ਕਰੀਬ ਇੱਕ ਸਕਾਰਪੀ ਗੱਡੀ ਦੇ ਵਿੱਚ ਨੌਜਵਾਨ ਆਉਂਦੇ ਆ ਤੇ ਅੱਗੇ ਇੱਕ ਗੱਡੀ ਖੜੀ ਹੁੰਦੀ ਆ ਜਿਹਦੇ ਵਿੱਚ 5 ਨੌਜਵਾਨ ਸਵਾਰ ਆ ਤੇ ਸਕਾਰਪੀ ਗੱਡੀ ਦੇ ਉੱਪਰ ਜਿਹੜਾ ਤਾਬੜਤੋੜ ਜਿਹੜੇ ਆ ਗੋਲੀਆਂ ਚਲਾ ਦਿੰਦੇ ਆ। ਕਰੀਬ ਸਾਰੇ ਸ਼ੀਸ਼ਿਆਂ ਉੱਪਰ ਗੋਲੀਆਂ ਵੱਜਦੀਆਂ ਤੇ ਜਿਹੜਾ ਕਿ ਜ਼ਖਮੀ ਕੀਤੇ ਜਾਂਦੇ ਆ 5 ਨੌਜਵਾਨ। ਇਹ ਦੱਸਿਆ ਜਾ ਰਿਹਾ, ਉੱਥੋਂ ਦੇ ਜਿਹੜੇ ਉੱਥੇ ਮੌਜੂਦ ਲੋਕ ਸੀ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਕਰੀਬ 30-40 ਗੋਲੀਆਂ ਜਿਹੜੀਆਂ ਰੌਂਦ ਆ ਉਹ ਦਾਗੇ ਗਏ ਆ ਤੇ 5 ਜਿਹੜੇ ਨੌਜਵਾਨ ਆ ਜਿਹੜਾ ਕਿ ਉਹਨਾਂ ਨੂੰ ਨਵਾਂ ਸ਼ਹਿਰ ਬੰਗਾ ਤੋਂ ਜਿਹੜਾ ਲੁਧਿਆਣਾ ਦੇ ਵਿੱਚ ਰੈਫਰ, DMC ਦੇ ਵਿੱਚ ਰੈਫਰ ਕਰ ਦਿੱਤਾ, ਜਿਨ੍ਹਾਂ ਦੀ ਹਾਲਤ ਗੰਭੀਰ ਬਣੀ ਹੋਈ ਆ। ਇਹ ਅੱਜ ਪੰਜਾਬ ਦੇ ਹਾਲਾਤ ਹੋ ਰਹੇ ਆ ਕਿ ਦਿਨ ਦਿਹਾੜੇ ਗੋਲੀਆਂ ਦੇ ਨਾਲ, ਕਦੇ ਅਸੀਂ ਉੱਥੇ ਖਬਰ ਪੜ੍ਹਦੇ ਹਾਂ ਫਲਾਨੇ ਥਾਂ ਕਤਲ ਹੋ ਗਿਆ, ਕਦੇ ਧਮਕੇ ਥਾਂ ਕਤਲ ਹੋ ਗਿਆ। ਪਤਾ ਨਹੀਂ ਕਿਉਂ ਇਹ ਇੱਕ ਜਿਹੜਾ ਕਾਤਲਾਂ ਦੀ ਆ ਕਿ ਇੰਨੀ ਜ਼ਿਆਦਾ ਜਿਹੜਾ ਮਾਰੋ ਗਾਰਤ ਹੋ ਚੁੱਕੀ ਆ, ਕਿਉਂ ਲੋਕ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਚੁੱਕੇ ਆ।
ਕੀ ਅਜਿਹੀਆਂ ਦੁਸ਼ਮਣੀਆਂ ਨੇ? ਤੇ ਜਿਹੜਾ ਕਿ ਬੰਦਾ ਮਾਰਨਾ ਬਹੁਤ ਵੱਡਾ ਪਾਪ ਆ, ਇਹ ਦੱਸਿਆ ਜਾਂਦਾ ਗੁਰਬਾਣੀ ਦੇ ਵਿੱਚ ਵੀ। ਪਰ ਅਸੀਂ ਅੱਜ ਦਾ ਜਿਹੜਾ ਹਾਲ ਆ, ਮਾਹੌਲ ਆ ਪੰਜਾਬ ਦਾ ਦੇਖ ਰਹੇ ਆ। ਅਸੀਂ ਕਿਤੇ ਹੋਰ ਕਈ ਸੂਬਿਆਂ ਦੇ ਵਿੱਚ ਸੁਣਦੇ ਹੁੰਦੇ ਸੀ ਕਿ ਫਲਾਨੇ ਥਾਈਂ ਭਾਈ ਉੱਥੇ 5 ਰੁਪਈਆਂ ਦੇ ਪਿੱਛੇ ਬੰਦਾ ਮਾਰ ਦਿੰਦੇ ਆ, ਤੇ ਪਰ ਅੱਜ ਸਾਡਾ ਪੰਜਾਬ ਦੀ ਧਰਤੀ ਤੇ ਇਹ ਹਾਲ ਹੋ ਰਿਹਾ ਤੇ ਬਹੁਤ ਹੀ ਮੰਦਭਾਗੀ ਜਿਹੜੀ ਖਬਰ ਹੈ ਇਹ, ਜਿਹੜੀ ਬੰਗਾ ਤੋਂ ਜਿਹੜੀ ਸਾਹਮਣੇ ਨਿਕਲ ਕੇ ਆ ਰਹੀ ਆ। ਅਗਲੀ ਖਬਰ, ਲੋਕ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਇੱਕ ਵੱਡਾ ਬਿਆਨ ਦੇ ਦਿੱਤਾ। ਬੇਸ਼ੱਕ ਇਹ ਬਿਆਨ ਕਈ ਆਗੂਆਂ ਵੱਲੋਂ ਵੀ ਦਿੱਤੇ ਜਾ ਰਹੇ ਆ, ਧਾਰਮਿਕ ਸੰਸਥਾਵਾਂ ਵੱਲੋਂ ਵੀ ਦਿੱਤੇ ਜਾ ਰਹੇ ਆ, ਕਿਤੇ ਅਕਾਲ ਤਖਤ ਦੇ ਜਥੇਦਾਰ ਵੱਲੋਂ ਵੀ ਬਿਆਨ ਦਿੱਤਾ ਜਾ ਰਿਹਾ ਤੇ ਉਸ ਤੋਂ ਪਹਿਲਾਂ ਬਾਬਾ ਹਰਨਾਮ ਸਿੰਘ ਧੁੰਮਾ ਦਮਦਮੀ ਟਕਸਾਲ ਦੇ ਮੁਖੀ ਵੱਲੋਂ ਵੀ ਜਿਹੜਾ ਬਿਆਨ ਦਿੱਤਾ ਗਿਆ ਸੀ। ਹੁਣ ਕੁਲਤਾਰ ਸਿੰਘ ਸੰਧਵਾਂ।